ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਹਾਲ ਹੀ ਦੇ ਵਿੱਚ ਪੰਜਾਬ ਦੀ ਇੱਕ ਮਹਿਲਾ ਕਾਂਸਟੇਬਲ, ਜਿਸ ਦੇ ਕੋਲੋਂ ਕਿ 17.71 ਗ੍ਰਾਮ ਚਿੱਟਾ ਬਰਾਮਦ ਹੁੰਦਾ ਹੈ ਤੇ ਮਾਮਲਾ ਕਾਫੀ ਚਰਚਾਵਾਂ 'ਚ ਰਹਿੰਦਾ। ਉਸ ਤੇ ਕੇਸ ਦਰਜ ਹੁੰਦਾ ਹੈ, ਜੇਲ੍ਹ ਭੇਜਿਆ ਜਾਂਦਾ ਹੈ ਤੇ ਵਿਭਾਗ ਵੱਲੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਤਾਂ ਹੋਰ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕੇਂਦਰੀ ਜੇਲ੍ਹ ਦੇ ਵਿੱਚ ਤੈਨਾਤ ਇੱਕ ASI rank ਦੇ ਪੁਲਿਸ ਅਧਿਕਾਰੀ ਨੂੰ ਜੇਲ੍ਹ ਦੇ ਅੰਦਰ 71 ਗ੍ਰਾਮ ਚਿੱਟੇ ਦੀ ਸਪਲਾਈ ਕਰਦਿਆਂ ਫੜਿਆ ਗਿਆ। ਉਸ ਤੇ ਮਾਮਲਾ ਦਰਜ ਹੁੰਦਾ ਹੈ, ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਤਾਂ ਡੀਐਸਪੀ ਸਰਬਜੀਤ ਸਿੰਘ ਬਰਾੜ ਦਾ ਇਹ ਕਹਿਣਾ ਹੈ ਕਿ ਹੁਣ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਇਸ ਗੱਲ ਦੀ ਜਾਂਚ ਕੀਤੀ ਜਾਏਗੀ ਕਿ ਆਖਰ ਇਹ ਵਿਅਕਤੀ ਕਿੱਥੋਂ ਸਪਲਾਈ ਕਰਨ ਵਾਲਾ ਸੀ, ਕਿੱਥੋਂ ਲੈ ਕੇ ਆਇਆ ਸੀ। ਤਾਂ ਫਿਲਹਾਲ ਇਸ ਦੀ ਜਾਂਚ ਕੀਤੀ ਜਾਣੀ ਹੈ। ਤਾਂ ਪੰਜਾਬ ਪੁਲਿਸ ਦੀ ਵਰਦੀ ਹੁਣ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਵਿਖਾਈ ਦੇ ਰਹੀ ਹੈ।
ਜੀ ਸਰ, ਜੇਲ੍ਹ ਦੇ ਅੰਦਰ ਆਪਣਾ ਚਿੱਟਾ ਬਰਾਮਦ ਹੋਇਆ।
ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਜੇਲ੍ਹ ਦੇ ਵਿੱਚ ਮੁਲਾਜ਼ਮ ਹੈ ASI Gurpreet Singh ਹੈ, ਤਾਂ ਉਹਨਾਂ ਵੱਲੋਂ ਚਿੱਟਾ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਕੋਈ ਨਸ਼ੀਲਾ ਪਦਾਰਥ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਜੇਲ੍ਹ ਦੀ ਇਨਫੋਰਮੇਸ਼ਨ ਆਉਂਦੇ ਹੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਦੋਂ ਉਸ ਤੋਂ ਬਾਅਦ ਉਹਦੀ ਤਲਾਸ਼ੀ ਵਗੈਰਾ ਲਈ ਗਈ ਤਾਂ ਉਹਦੇ ਕੋਲੋਂ ਤਕਰੀਬਨ 41 ਗ੍ਰਾਮ ਚਿੱਟਾ ਮਿਲਿਆ ਹੈ।
ਕਿੱਥੇ ਪੋਸਟਿੰਗ ਸੀ ਮੁਲਾਜ਼ਮ?
ਇਹ ਜੇਲ੍ਹ ਦੇ ਵਿੱਚ ਹੀ ਸੀਗਾ ਜੀ। ਵੈਸੇ ਇਹਦੀ ਪੇਰੈਂਟ 3rd IRB ਲੁਧਿਆਣੇ ਦਾ ਪੋਸਟ ਹੈਗੀ ਹੈ ਜੀ, ਪੇਰੈਂਟ ਬਟਾਲੀਅਨ ਹੈਗੀ ਹੈ ਜੀ ਇਹਦੀ। ਤੇ ਬਾਕੀ ਹੁਣ ਅਸੀਂ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰ ਰਹੇ ਹਾਂ ਜੀ, ਇਹ ਅੱਗੇ ਵੀ ਕੋਈ ਲੈ ਕੇ ਆਇਆ ਹੈ ਜਾਂ ਕਿਸ ਤੋਂ ਲੈ ਕੇ ਆਇਆ, ਇਹਦੇ ਫਾਰਵਰਡ ਬੈਕਵਰਡ ਲਿੰਕੇਜ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਹਾਂਜੀ, ਕੱਲ ਅਸੀਂ ਅਰੈਸਟ ਕਰ ਲਿਆ ਜੀ। ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਉਹਦਾ ਅਸੀਂ ਵੱਧ ਤੋਂ ਵੱਧ ਰਿਮਾਂਡ ਹਾਸਲ ਕਰਾਂਗੇ ਤੇ ਕੋਸ਼ਿਸ਼ ਇਹੀ ਹੈ ਵੀ ਇਹਦਾ ਫਾਰਵਰਡ ਤੇ ਬੈਕਵਰਡ ਲਿੰਕ ਦੋਨੋਂ ਟਰੇਸ ਕਰਕੇ ਤੇ ਕੋਈ ਹੋਰ ਵੀ ਅਗਰ ਕੋਈ ਇਨਵੋਲਵਡ ਆ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਮੁਲਾਜ਼ਮ ਨੇ ਜਿਹੜੇ
ਦੇਖੋ, ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਕਿਉਂਕਿ ਦੇਖੋ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਪਬਲਿਕ ਵੀ ਤੇ ਪੁਲਿਸ ਡਿਪਾਰਟਮੈਂਟ ਵੀ ਤੇ ਹੋਰ ਡਿਪਾਰਟਮੈਂਟ ਵੀ ਸਾਰੇ ਆਪਣਾ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ ਤਾਂ ਜੋ ਜਿਹੜਾ ਇਹ ਆ ਵੀ ਆਪਾਂ ਆਪਣੀ ਸਟੇਟ ਆ ਪੰਜਾਬ ਹੈ, ਇਹਨੂੰ ਜਿਹੜਾ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ।